ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੂੰ ਗੁਰਫਤਿਹ ਪ੍ਰਵਾਨ ਹੋਵੇ ਜੀ। ਅੱਜ ਮੈਂ ਤੁਹਾਨੂੰ ਇੱਕ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਦੀ ਇੱਕ ਸਾਖੀ ਸਰਵਣ ਕਰਾਉਣ ਜਾ ਰਿਹਾ। ਉਮੀਦ ਹੈ ਤੁਸੀਂ ਧਿਆਨ ਨਾਲ ਸੁਣੋਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਲਾਈਨਾਂ ਨੇ, ਜੇ ਉਹਨਾਂ ਦਾ ਪੂਰਾ ਸਮਝਣਾ ਹੋਵੇ, ਅਰਥ ਪੂਰੇ ਸਮਝਣੇ ਹੋਣ, ਤਾਂ ਇਹ ਸਾਖੀ ਬਿਨਾਂ ਉਹ ਅਰਥ ਸਮਝੇ ਨਹੀਂ ਜਾ ਸਕਦੇ। ਜਿਵੇਂ ਆਪਾਂ ਪੜ੍ਹਦੇ ਰਹੇ ਹਾਂ ਕਿਤਾਬਾਂ 'ਚ, "Who spoke these words? To whom? On what occasion?" ਇਸ ਤਰ੍ਹਾਂ ਦੇ ਸਵਾਲ ਆਉਂਦੇ ਆ। ਰੈਫਰੈਂਸ ਕਿਹਨੂੰ ਕਿਹਾ ਜਾਂਦਾ? ਇਹ ਲਾਈਨਾਂ ਇਹ ਨੇ: ਨਿਰਪ ਕੰਨਿਆ ਕੇ ਕਾਰਨੇ ਪਿਆ ਇੱਕ ਭੇਖਧਾਰੀ, ਕਾਮ ਆਰਥੀ ਸੁਆਰਥੀ ਜਾ ਕੀ ਪੈਜ ਸਵਾਰੀ। ਇਹਦੇ ਸ਼ਬਦੀ ਅਰਥ ਇਹ ਨੇ ਵੀ ਇੱਕ ਲੜਕੀ ਦੇ ਪਿੱਛੇ ਇੱਕ ਭੇਖਧਾਰੀ ਬਣ ਗਿਆ। ਉਹ ਕਾਮਾਰਥੀ ਸੀ, ਕਾਮ ਦਾ ਪ੍ਰਯੋਜਨ ਸੀ ਤੇ ਸਵਾਰਥੀ ਸੀ। ਪਿਆ ਇੱਕ ਭੇਖਧਾਰੀ, ਕਾਮਾਰਥੀ ਸੁਆਰਥੀ, ਜਾ ਕੀ ਪੈਜ ਸਵਾਰੀ। ਵੀ ਹੇ ਪਰਮਾਤਮਾ, ਤੂੰ ਐਡਾ ਬਖਸ਼ਿੰਦਾ ਤਾਂ ਉਹਨੂੰ ਵੀ ਬਖਸ਼ਤਾ, ਉਹਦੀ ਵੀ ਪੈਜ, ਉਹਦਾ ਵੀ ਜੀਵਨ ਸਫਲਾ ਕਰ ਦਿੱਤਾ। ਇਹ ਸਾਖੀ ਸੰਬੰਧਿਤ ਇਸ ਤਰ੍ਹਾਂ ਵੀ ਇੱਕ ਰਾਜੇ ਦੀ ਲੜਕੀ ਨੇ ਪ੍ਰਣ ਕਰ ਲਿਆ ਕਿ ਮੈਂ ਵਿਆਹ ਕਰਾਉਣਾ ਤਾਂ ਕ੍ਰਿਸ਼ਨ ਜੀ ਮਹਾਰਾਜ ਨਾਲ ਕਰਾਉਣਾ, ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ। ਉਹ ਕ੍ਰਿਸ਼ਨ ਜੀ ਦੀ ਹਰ ਰੋਜ਼ ਪੂਜਾ ਕਰਦੀ ਸੀ, ਲੜਕੀ ਸੁੰਦਰ ਸੀ। ਇਸ ਭੇਖਧਾਰੀ ਨੇ ਕੀ ਕਰਿਆ? ਕ੍ਰਿਸ਼ਨ ਵਰਗਾ ਸਰੂਪ ਧਾਰ ਲਿਆ, ਉਸ ਤਰ੍ਹਾਂ ਦੀ ਧੋਤੀ ਬੰਨ੍ਹ ਲਈ ਤੇ ਸਿਰ ਤੇ ਉਸ ਤਰ੍ਹਾਂ ਦੇ ਮੋਰ ਦੇ ਫੰਘ ਲਾ ਕੇ ਹੱਥ 'ਚ ਬੰਸਰੀ ਫੜ ਲਈ, ਯਾਨੀ ਭੇਖ ਕ੍ਰਿਸ਼ਨ ਦਾ ਬਣਾ ਲਿਆ ਅਤੇ ਉਡਨ ਖਟੋਲੇ, ਜਾਣੀ ਉਸ ਜ਼ਮਾਨੇ, ਪੁਰਾਣੇ ਜ਼ਮਾਨੇ ਵਿੱਚ ਕਿਹਾ ਜਾਂਦਾ ਵੀ ਉਡਨ ਖਟੋਲਾ ਹੁੰਦਾ ਸੀ, ਜਿਹੜਾ ਕਿ ਹਵਾਈ ਜਹਾਜ਼ ਦੀ ਤਰ੍ਹਾਂ ਕੰਮ ਕਰਦਾ ਸੀ, ਉੱਡ ਕੇ ਉਸ ਰਾਜੇ ਦੀ ਲੜਕੀ ਦੇ ਮਹਿਲਾਂ 'ਚ ਉਤਰ ਗਿਆ। ਜਦੋਂ ਮਹਿਲਾਂ 'ਚ ਉਹਨਾਂ ਨੇ ਦੇਖਿਆ ਵੀ ਅਸੀਂ ਅਸਲ ਨਕਲ ਤਾਂ ਦੇਖ ਨਹੀਂ ਸਕਦੇ, ਅਸੀਂ ਸਰੂਪ ਹੀ ਦੇਖਦੇ ਹਾਂ, ਸ਼ਕਲ ਹੀ ਦੇਖਦੇ ਹਾਂ। ਸ਼ਕਲ ਉਹਦੀ ਕ੍ਰਿਸ਼ਨ ਵਰਗੀ ਸੀ। ਸਾਰੇ ਪਰਿਵਾਰ ਨੇ "ਧੰਨ ਕ੍ਰਿਸ਼ਨ, ਧੰਨ ਕ੍ਰਿਸ਼ਨ ਜੀ ਮਹਾਰਾਜ", ਸਾਰੇ ਉਹਦੇ ਪੈਰੀਂ ਹੱਥ ਲਾਉਣ ਲੱਗ ਗਏ। ਜਿਹੜੇ ਅਖੀਰ ਨੂੰ ਸਾਰਿਆਂ ਨੇ ਖੁਸ਼ੀ ਮਨਾਈ ਵੀ ਸਾਡੇ ਘਰ ਕ੍ਰਿਸ਼ਨ ਆ ਗਿਆ, ਸਾਡੇ ਘਰ ਰੱਬ ਆ ਗਿਆ। ਤੇ ਅਖੀਰ ਨੂੰ ਉਹ ਲੜਕੀ ਦਾ ਪ੍ਰਣ ਸੀ, ਮੈਂ ਇਹਦਾ ਵਿਆਹ ਕਰਾਉਣਾ। ਉਹ ਕਹਿੰਦਾ, ਜੀ ਕ੍ਰਿਸ਼ਨ ਜੀ, ਬਹੁਤ ਚਿਰ ਦੇ ਅਸੀਂ ਉਡੀਕਦੇ ਹਾਂ ਵੀ ਤੁਸੀਂ ਆਓ ਤੇ ਮੇਰੀ ਕੰਨਿਆ ਤੁਹਾਡੇ ਨਾਲ ਵਿਆਹ ਕਰਾਵੇ। ਇਹਦਾ ਪ੍ਰਣ ਕੀਤਾ ਵੀ ਮੈਂ ਵਿਆਹ ਹੀ ਕ੍ਰਿਸ਼ਨ ਜੀ ਨਾਲ ਕਰਾਉਣਾ, ਤੁਸੀਂ ਮਸਾਂ ਆਏ ਹੋ। ਉਹ ਉਹਨਾਂ ਦਾ ਵਿਆਹ ਕਰ ਦਿੱਤਾ। ਵਿਆਹ ਕਰਨ ਤੋਂ ਬਾਅਦ ਉਹ ਉੱਥੇ ਹੀ ਰਿਹਾ 2-3 ਮਹੀਨੇ, ਆਪਦੇ ਉਹ ਜਿਹੜੇ ਮਕਸਦ ਲਈ ਆਇਆ ਸੀ, ਉਹ ਮਕਸਦ ਪੂਰਾ ਕਰਦਾ ਰਿਹਾ।
ਇਸ ਸਮੇਂ ਦੌਰਾਨ ਗੁਆਂਢੀ ਸਟੇਟ ਦੇ ਰਾਜੇ ਨੇ ਉਸ ਰਾਜੇ ਦੇ ਰਾਜ ਤੇ ਹਮਲਾ ਕਰ ਦਿੱਤਾ। ਸੈਨਾਪਤੀ ਨੇ ਆ ਕੇ ਦੱਸਿਆ ਵੀ ਫਲਾਣਾ ਰਾਜਾ ਬਹੁਤ ਤੇਜ਼ੀ ਨਾਲ ਆਪਣੇ ਸੈਨਿਕਾਂ ਨੂੰ ਮਾਰਦਾ ਹੈ, ਆਪਣੇ ਇਲਾਕੇ 'ਚ ਵੱਧ ਰਿਹਾ। ਉਹ ਕਹਿੰਦਾ, ਆਪਾਂ ਨੂੰ ਕਿਸੇ ਦਾ ਕੀ ਡਰ ਆ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਆਪਣੇ ਘਰ ਨੇ, ਇਹ ਸੁਦਰਸ਼ਨ ਚੱਕਰ ਚਲਾਉਣਗੇ, ਇਹਨਾਂ ਮੂਹਰੇ ਕੋਈ ਨਹੀਂ ਅੜ ਸਕਦਾ। ਇਹਨਾਂ ਨੇ ਮਹਾਭਾਰਤ ਦੇ ਯੁੱਧ 'ਚ ਕੌਰਵ ਹਰਾ ਤੇ ਇਹ ਕੀ ਕਰੂ, ਇਹਨਾਂ ਨੂੰ ਮੈਂ ਬੇਨਤੀ ਕਰਦਾ। ਉਹਨੇ ਬੇਨਤੀ ਕਰੀ, ਹੁਣ ਇਹ ਅਸਲੀ ਕ੍ਰਿਸ਼ਨ ਹੋਵੇ ਤਾਂ ਉਹ ਚੱਕਰ ਚਲਾਵੇ, ਕ੍ਰਿਸ਼ਨ ਤਾਂ ਨਕਲੀ ਹੈ। ਫਿਰ ਜੋ ਉਹ ਕਹਿੰਦਾ, ਕੋਈ ਨਹੀਂ, ਕਰਦੇ ਆ, ਚਲਾਉਂਦੇ ਆ ਚੱਕਰ। ਉਹਨੇ ਐ ਟਾਲਾ ਜਿਹਾ ਲਾਇਆ। ਅਖੀਰ ਨੂੰ ਉਹ ਫੌਜਾਂ ਵੱਧਦੀਆਂ ਵੱਧਦੀਆਂ ਹੋਰ ਅੱਗੇ ਆ ਗਈਆਂ। ਦੁਬਾਰਾ ਸੈਨਾਪਤੀ ਦੂਜੇ ਦਿਨ ਫੇਰ ਆਇਆ ਜੀ, ਉਹ ਤਾਂ ਬਹੁਤ ਨੁਕਸਾਨ ਕਰਤਾ, ਆਪਣਾ ਇਲਾਕਾ ਬਹੁਤ ਉਹਨੇ ਦੱਬ ਲਿਆ, ਬਹੁਤ ਸੈਨਿਕ ਮਾਰੇ ਗਏ, ਆਮ ਲੋਕ ਵੀ ਮਾਰੇ ਗਏ, ਤੁਸੀਂ ਕਰੋ ਕੁਛ ਜੇ ਕਰ ਸਕਦੇ ਹੋ। ਫਿਰ ਉਹਨੇ ਲੜਕੀ ਦੇ ਪਿਤਾ ਨੇ ਫੇਰ ਉਹਦੇ ਚਰਨਾਂ 'ਚ ਬੇਨਤੀ ਕੀਤੀ ਵੀ ਪੈਰੀਂ ਹੱਥ ਲਾ ਕੇ ਉਹਦੇ ਚਰਨਾਂ 'ਚ ਸ਼ੀਸ਼ ਰੱਖ ਕੇ ਕਿਹਾ ਵੀ ਮਹਾਰਾਜ, ਬਹੁਤ ਨੁਕਸਾਨ ਹੋ ਗਿਆ, ਤੁਸੀਂ ਹੁਣ ਸੁਦਰਸ਼ਨ ਚੱਕਰ ਚਲਾਓ। ਪ੍ਰੋਬਲਮ ਉਹੀ, ਦਿੱਕਤ ਉਹੀ, ਕ੍ਰਿਸ਼ਨ ਅਸਲੀ ਹੋਵੇ ਤਾਂ ਚਲਾਵੇ। ਜਦੋਂ ਫੌਜਾਂ ਉਹਦੇ ਦਰਾਂ ਦੇ ਮੂਹਰੇ ਆ ਗਈਆਂ, ਫਿਰ ਸੈਨਾਪਤੀ ਨੇ ਕਿਹਾ, ਜੀ ਹੁਣ ਤਾਂ ਅੰਦਰ ਵੜਨ ਨੂੰ ਤਿਆਰ ਨੇ, ਕਰੋ ਕਿਰਪਾ। ਉਸ ਨੇ ਫਿਰ ਉਹ ਭੇਖਧਾਰੀ ਨੇ ਇੱਕ ਲੱਤ ਦੇ ਭਾਰ ਹੋ ਕੇ ਅਰਦਾਸ ਕੀਤੀ ਵੀ ਹੇ ਕ੍ਰਿਸ਼ਨ, ਜਿਵੇਂ ਦ੍ਰੋਪਦੀ ਨੇ ਕਿਹਾ ਸੀ, ਤੈਨੂੰ ਕ੍ਰਿਸ਼ਨ ਨਹੀਂ ਕਿਸੇ ਨੇ ਕਹਿਣਾ ਜੇ ਮੇਰੇ ਚੀਰ ਲੱਥ ਗਏ। ਉਹਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜਿਹੜੀ ਸਜ਼ਾ ਮੈਨੂੰ ਦੇਣੀ ਆ ਦੇ ਲਿਓ, ਮੈਂ ਪਾਪੀ ਹਾਂ, ਮੈਂ ਦੁਸ਼ਟ ਹਾਂ, ਪਰ ਤੁਹਾਡੇ ਨਾਂ ਨੂੰ ਲਾਜ ਲੱਗਦੀ ਆ, ਤੁਸੀਂ ਕਿਰਪਾ ਕਰੋ। ਫਿਰ ਕ੍ਰਿਸ਼ਨ ਜੀ ਆਏ, ਇੱਕ ਦੋ ਕ੍ਰਿਸ਼ਨ ਬਣ ਗਏ, ਇੱਕ ਅਸਲੀ ਇੱਕ ਨਕਲੀ। ਅਸਲੀ ਕ੍ਰਿਸ਼ਨ ਨੇ ਫਿਰ ਸੁਦਰਸ਼ਨ ਚੱਕਰ ਚਲਾਇਆ, ਸੱਜੇ ਹੱਥ ਦੀ ਉਂਗਲੀ ਨਾਲ ਜਦੋਂ ਚਲਾਇਆ, ਸਾਰੀਆਂ ਫੌਜਾਂ ਦਾ ਨਾਸ਼ ਕਰਤਾ, ਸਾਰੀਆਂ ਫੌਜਾਂ ਮਾਰਤੀਆਂ। ਕ੍ਰਿਸ਼ਨ ਦੀ ਜੈ ਜੈਕਾਰ ਹੋਣ ਲੱਗੀ ਤੇ ਉਹ ਦੁਸ਼ਟ ਪਾਪੀ ਫਿਰ ਕ੍ਰਿਸ਼ਨ ਦੇ ਚਰਨਾਂ ਤੇ ਢਹਿ ਪਿਆ। ਸੱਚੇ ਪਾਤਸ਼ਾਹ, ਮੈਨੂੰ ਜਿਹੜੀ ਸਜ਼ਾ ਦੇਣੀ ਆ ਮੈਨੂੰ ਦੇ ਦਿਓ, ਮੈਂ ਆਹ ਗਲਤੀ ਕਰੀ ਆ, ਮੈਂ ਤੁਹਾਡਾ ਰੂਪ ਧਾਰ ਕੇ ਮੈਂ ਇਸ ਲੜਕੀ ਦੇ ਕਾਮਾਰਥੀ ਸਵਾਰਥੀ ਜਾ ਕੀ ਪੈਜ ਸਵਾਰੀ, ਵੀ ਮੈਂ ਤਾਂ ਚੰਮ ਦੇ ਲਾਲਚ ਦੇ ਵਿੱਚ ਵੀ ਮੈਂ ਇਹ ਸਾਰਾ ਢੋਂਗ ਰਚਿਆ ਸੀ, ਵੀ ਮੈਨੂੰ ਜਿਹੜੀ ਸਜ਼ਾ ਦੇਣੀ ਆ ਦਿਓ, ਜੇ ਬਖਸ਼ ਸਕਦੇ ਹੋ ਬਖਸ਼ ਦਿਓ। ਕ੍ਰਿਸ਼ਨ ਜੀ ਮਹਾਰਾਜ ਇੰਨੇ ਦਿਆਲੂ ਹੋਏ, ਜਿਹੜੇ ਮਹਾਂਪੁਰਖ ਹੁੰਦੇ ਆ, ਉਹ ਬਖਸ਼ਿੰਦ ਹੁੰਦੇ ਆ, ਉਹ ਸਜ਼ਾ ਨਹੀਂ ਦਿੰਦੇ, ਉਹ ਬਖਸ਼ ਦਿੰਦੇ ਆ। ਉਹਨੇ ਉਸ ਪਾਪੀ ਨੂੰ ਬਖਸ਼ਤਾ ਤੇ ਉਹ ਲੜਕੀ ਵੀ ਉਹਨੂੰ ਦੇਤੀ ਵੀ ਇਹ ਹੁਣ ਤੈਂ ਵਿਆਹ ਕਰਾਇਆ ਨਾ, ਇਹ ਤੇਰੀ ਆ। ਸੋ ਮੈਂ ਇਹ ਸਾਖੀ ਸਮਾਪਤ ਆ ਜੀ। ਮੈਂ ਇਹ ਦੱਸਿਆ ਵੀ ਜਿਹੜਾ ਮਹਾਤਮਾ ਹੁੰਦਾ ਐਡਾ ਬਖਸ਼ਿੰਦਾ, ਉਹ ਵੱਡੇ ਵੱਡੇ ਪਾਪ ਬਖਸ਼ ਦਿੰਦਾ। ਸੋ ਕਹਾਣੀ ਸਮਾਪਤ ਆ ਜੀ, ਸਾਖੀ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।